ਨਾ ਉਹਨਾਂ ਸਾਰੇ ਮੁਲਕਾਂ 'ਚ ਜਰਮਨ 'ਚ ਵੱਧ ਸਾਈਕਲਿੰਗ ਹੋ ਰਹੀ ਹੈ।
ਹੂੰ
ਸਾਈਕਲ ਹੀ ਸਾਈਕਲ ਲਈ ਫਿਰਦੇ ਆ ਲੋਕ, ਕਮਾਲ ਹੈ ਭਾਈ ਇਹ।
ਇੱਥੇ ਤੇ ਭਾਜੀ ਹੁਣ ਨਾ ਗਵਰਨਮੈਂਟ ਨੇ ਸ਼ਹਿਰਾਂ ਦੇ ਉੱਤੇ ਅ, ਬਸ ਅੱਡੇ ਬਣਾ ਕੇ ਨਾ ਸਾਈਕਲ ਖ- ਖੜੇ ਕਰ ਦਿੱਤੇ ਨੇ ਕਿ ਜਾਓ ਬਈ ਆਹ ਸਾਈਕਲਾਂ ਤੇ ਘੁੰਮੋ ਸ਼ਹਿਰ 'ਚ। ਉਹ ਕਿਰਾਏ ਤੇ ਮਿਲਦੇ ਨੇ ਸਾਈਕਲ।
ਕਿਰਾਏ ਤੇ ਹਾਂਜੀ ਹਾਂ।
ਹਾਂਜੀ।
ਆ ਖੜੇ ਆ ਲਾਲ ਸਾਈਕਲ ਬਾਈ।
ਆਹ ਵੇਖੋ ਆਹ ਤੁਹਾਡਾ ਆਹ ਤੁਹਾਡੇ ਕੋਲ
ਹਾਂ ਮੈਂ ਦੇਖ ਲਿਆ ਇਹਦਾ।
ਹਾਂਜੀ ਆ ਲਾਲ ਸਾਈਕਲ ਸਾਰੇ।
ਆਹ ਵੇਖੋ ਆਹ ਸਾਰੇ ਖੜੇ ਆ।
ਇਹ ਸਾਈਕਲ ਖੜੇ ਤਾਂ ਬਹੁਤ ਮੁਲਕਾਂ 'ਚ ਪਰ ਚਲਾਉਂਦੇ ਬਹੁਤ ਘੱਟ ਲੋਕ ਦੇਖੇ।
ਨਹੀਂ ਬਹੁਤ ਚਲਾਉਂਦੇ ਭਾਜੀ।
ਪਰ ਜਿੰਨੇ ਜਰਮਨ ਚਲਾਉਣੇ ਕਿਤੇ ਨਹੀਂ ਦੇਖੇ ਚਲਾਉਂਦੇ।
ਇਹ ਜੀ ਐਪ ਆ ਇਹਨਾਂ ਦਾ ਉਹ ਡਾਊਨਲੋਡ ਕਰੋ ਇੱਕ ਰੋਲਰ ਜਿਹਾ ਮਲੇ ਬਣੇ ਹੋਏ ਨੇ।
ਇਸੇ ਦੀ ਐਪ ਤੋਂ ਹੈ ਜੀ।
ਹਾਂਜੀ ਹਾਂ ਉਹ ਤੋਂ ਕਰੋ ਉਹਨੇ ਮਿੰਟ ਜਿੰਨਾ ਘੰਟੇ ਦਾ ਜਿੱਥੇ ਮਰਜ਼ੀ ਛੱਡ ਦੋ।
ਹੂੰ। ਇਹ ਹਮਬਰਗ ਦਾ ਮੇਨ ਡਾਊਨਟਾਊਨ ਹੈ।
ਜੀ।
ਵਾਹ ਜੀ ਵਾਹ। ਇਹ ਹਮਬਰਗ ਵੀ ਪੁਰਾਣੇ ਸ਼ਹਿਰਾਂ ਚ ਆਉਂਦਾ ਬਾਈ?
ਬਹੁਤ ਇਹ ਭਾਜੀ ਸੈਕੰਡ ਵਰਲਡ ਵਾਰ 'ਚ ਸਾਰਾ ਢਾਹ ਗਿਆ ਸੀ।
ਸਾਰਾ ਢਾਹ ਗਿਆ ਸੀ।
ਤੇ ਸਾਰਾ ਡਿਵੈਲਪ ਨਵਾਂ ਆ ਹੁਣ ਵੀ ਜਦੋਂ ਤੁਸੀਂ ਇੱਥੇ ਘਰ ਬਣਾਉਣਾ ਹੈ ਨਾ ਪਹਿਲਾਂ ਤੁਹਾਨੂੰ ਇੱਕ ਮਹਿਕਮਾ ਜਿੱਦਾਂ ਮਿਲਟਰੀ ਦਾ ਜਾਂ ਕੋਈ ਸਮਝ ਲਓ ਜਿਹੜੇ ਬੰਬ ਬੰਬ ਚੈੱਕ ਕਰਦੇ ਨੇ ਉਹਨਾਂ ਕੋਲ ਸਰਟੀਫਿਕੇਟ ਲੈਣਾ ਪੈਂਦਾ ਚੈਕਿੰਗ ਕਰਾ ਕੇ ਕਿ ਮੇਰੇ ਘਰ ਦੇ ਥੱਲੇ ਕੋਈ ਬੰਬ ਤੇ ਨਹੀਂ ਸੈਕੰਡ ਵਰਲਡ ਵਾਰ ਬਾਰੇ ਉਹ ਸਰਟੀਫਿਕੇਟ ਮਿਲੇਗਾ ਫੇਰ ਤੁਸੀਂ ਘਰ ਬਣਾ ਸਕਦੇ ਹੋ।
ਹੂੰ। ਹੂੰ ਯੈਸ ਫੇਰ ਬਣਾ ਸਕਦੇ ਹੋ ਤੁਸੀਂ।
ਹਾਂਜੀ। ਤੇ ਤੁਸੀਂ ਇਹ ਵੇਖੋ ਕਿ ਸੈਕੰਡ ਵਰਲਡ ਵਾਰ ਤੋਂ ਬਾਅਦ ਇਹਨੇ ਤਰੱਕੀ ਕਿੰਨੀ ਕੀਤੀ ਹੈ।
ਹੂੰ। ਬਣਾਇਆ ਭਾਜੀ ਬਹੁਤ ਛੇਤੀ ਸੀ ਕਹਿੰਦੇ।
ਹਾਂਜੀ। ਬਾਰੀਆਂ ਖੋਲ ਕੇ ਬਾਹਰ
ਹੋਰ ਤਾਂ ਜੀ।
ਬਹੁਤ ਸਿਫਤਾਂ ਕਰੀਆਂ ਜਰਮਨ ਨੇ ਡਾਕੀਆਂ ਬੰਦ ਕਰੋ ਓਏ। ਹੈਂ?
ਸਹੀ ਗੱਲ ਆ, ਅਸੀਂ ਸਿਫਤਾਂ ਕਰੀਏ।
ਸਿਫਤਾਂ ਕਰੀਆਂ ਨੇ ਤੁਸੀਂ ਸਹੁਰੇ ਬੇਇੱਜ਼ਤੀ ਕਰੀ ਜਾਂਦੇ।
ਆਹੋ
ਇੱਥੇ ਕਢਾਉਂਦੇ ਆ ਕਿ ਨਹੀਂ?
ਤਾਂ ਕਿੱਥੇ ਮਰਜ਼ੀ ਲਾ ਹਾਂਜੀ ਹਾਂਜੀ ਹਾਂਜੀ।
ਇੱਥੋਂ ਵਿੱਚ ਹੀ ਚੱਲ ਚੱਲੋ।